ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੀਂ ਕਹਾਣੀ। ਆਪਾਂ ਆਪਣੇ YouTube page ਤੇ ਰੋਜ਼ ਇੱਕ ਨਵੀਂ ਕਹਾਣੀ ਦੇ ਨਾਲ ਆਉਂਦੇ ਹਾਂ। ਜੇ ਤੁਹਾਨੂੰ ਇਹ ਕਹਾਣੀਆਂ ਪਸੰਦ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਆਪਾਂ ਸੁਣਦੇ ਹਾਂ ਅੱਜ ਦੀ ਨਵੀਂ ਕਹਾਣੀ। ਇੱਕ ਪਿੰਡ ਵਿੱਚ ਇੱਕ ਸੇਠ ਰਹਿੰਦਾ ਹੁੰਦਾ ਤੇ ਉਹ ਸੇਠ ਦੇ ਘਰ ਬਹੁਤ ਲੰਬੇ ਸਮੇਂ ਤੋਂ ਕੋਈ ਔਲਾਦ ਨਹੀਂ ਹੁੰਦੀ। ਉਹ ਸੇਠ ਤੇ ਸੇਠਣੀ ਦੋਨੋਂ ਬੜੇ ਪਰੇਸ਼ਾਨ ਰਹਿੰਦੇ ਆ ਔਲਾਦ ਵਜੋਂ। ਤਾਂ ਇੱਕ ਦਿਨ ਕੀ ਹੁੰਦਾ ਕਿ ਇੱਕ ਤੁਰਿਆ ਫਿਰਦਾ ਫਕੀਰ ਉਹਨਾਂ ਦੇ ਘਰ ਆਉਂਦਾ ਤੇ ਉਹ ਗਲੀ ਵਿੱਚ ਆਵਾਜ਼ਾਂ ਦੇ ਰਿਹਾ ਹੁੰਦਾ ਕਿ ਇੱਕ ਪਾਥੀ ਦੇ ਵੱਟੇ ਇੱਕ ਪੁੱਤਰ, ਦੋ ਪਾਥੀਆਂ ਦੇ ਵੱਟੇ ਦੋ ਪੁੱਤਰ। ਤੇ ਜਦੋਂ ਉਹ ਸੇਠਾਣੀ ਆ ਕੇ ਸੇਠ ਨੂੰ ਕਹਿੰਦੀ ਆ ਕਿ ਸੁਣੋ ਜੀ, ਗਲੀ ਵਿੱਚ ਕੋਈ ਫਕੀਰ ਫਿਰਦਾ ਹੈ ਤੇ ਉਹ ਪੁੱਤਰ ਦੀ ਦਾਤ ਦਿੰਦਾ ਹੈ। ਸੇਠ ਉਸ ਨੂੰ ਗੁੱਸੇ ਵਿੱਚ ਕਹਿੰਦਾ ਹੈ ਕਿ ਇੰਨੇ ਇਲਾਜ, ਇੰਨੀਆਂ ਜੜੀਆਂ ਬੂਟੀਆਂ ਲੈ ਲਈਆਂ, ਅੱਜ ਤੱਕ ਤਾਂ ਆਪਾਂ ਨੂੰ ਔਲਾਦ ਦੀ ਪ੍ਰਾਪਤੀ ਨਹੀਂ ਹੋਈ, ਤੇ ਹੁਣ ਉਹ ਫਕੀਰ ਦੇ ਕਹਿਣ ਨਾਲ ਇੱਕ ਪਾਥੀ ਨਾਲ ਕਦੇ ਜਵਾਕ ਹੁੰਦਾ, ਔਲਾਦ ਹੁੰਦੀ ਸੁਣੀ ਆ ਤੂੰ? ਐਵੇਂ ਬੇਵਕੂਫ ਨਾ ਬਣ। ਲੇਕਿਨ ਜਿਹੜੀ ਉਹ ਸੇਠਾਣੀ ਹੁੰਦੀ ਆ, ਉਸ ਨੂੰ ਐਵੇਂ ਲੱਗਦਾ ਕਿ ਹਾਂ, ਉਹ ਫਕੀਰ ਕੋਈ ਸੱਚਾ ਮਹਾਂਪੁਰਸ਼ ਹੈ। ਉਹ ਸੇਠ ਤੋਂ ਓਹਲੇ ਹੋ ਕੇ ਇੱਕ ਘਰ ਵਿੱਚੋਂ ਪਾਥੀ ਚੁੱਕ ਕੇ ਕੁੱਤੇ ਦੇ ਗੇਟ ਵੱਲ ਮਾਰਦੀ ਆ। ਕੁੱਤਾ ਗੇਟ 'ਤੇ ਖੜ੍ਹਾ ਹੁੰਦਾ ਤੇ ਉਹ ਜਦੋਂ ਕੁੱਤੇ ਵੱਲ ਪਾਥੀ ਸੁੱਟਦੀ ਆ ਤੇ ਉਹ ਪਾਥੀ ਗਲੀ ਵਿੱਚ ਚਲੀ ਜਾਂਦੀ ਆ। ਤੇ ਉੱਧਰੋਂ ਉਹ ਫਕੀਰ ਆ ਜਾਂਦਾ ਤੇ ਉਹ ਪਾਥੀ ਚੁੱਕ ਕੇ ਗਲੀ 'ਚੋਂ ਫਕੀਰ ਨੂੰ ਪਾ ਦਿੰਦੀ ਆ। ਫਕੀਰ ਉਹ ਪਾਥੀ ਲੈ ਕੇ ਆਪਣੇ ਭਗਤੀ ਵਾਲੀ ਜਗ੍ਹਾ 'ਤੇ ਵਾਪਸ ਚਲਾ ਜਾਂਦਾ ਹੈ। ਤੇ ਫਕੀਰ ਜੋ ਕਿ ਇੱਕ ਰੱਬ ਨੇ ਭੇਜਿਆ ਹੋਇਆ ਰੱਬ ਦਾ ਬੰਦਾ, ਜਿਸ ਦੀ ਰੱਬ ਕਦੇ ਗੱਲ ਨਹੀਂ ਟਾਲਦਾ, ਤੇ ਉਹ ਸ਼ਾਮ ਨੂੰ ਜਾ ਕੇ ਪਰਮਾਤਮਾ ਨਾਲ ਗੱਲਾਂ ਕਰਦਾ। ਪਰਮਾਤਮਾ ਨੂੰ ਦੱਸਦਾ ਹੈ ਕਿ ਅੱਜ ਮੈਂ ਉਸ ਸੇਠ ਦੇ ਘਰੋਂ ਇਹ ਪਾਥੀ ਲੈ ਕੇ ਆਇਆ ਤੇ ਉਸ ਨੂੰ ਇੱਕ ਪੁੱਤਰ ਦੀ ਦਾਤ ਚਾਹੀਦੀ ਹੈ। ਲੇਕਿਨ ਰੱਬ ਉਸ ਨੂੰ ਕਹਿੰਦਾ ਹੈ ਕਿ ਭਲਿਆ ਮਾਣਸਾ ਫਕੀਰਾ, ਉਹਨਾਂ ਦੇ ਘਰ ਤਾਂ ਬੱਚਾ ਨਹੀਂ ਹੋ ਸਕਦਾ, ਔਲਾਦ ਨਹੀਂ ਹੋ ਸਕਦੀ, ਪਰ ਇਹ ਤੂੰ ਕਿਹੜਾ ਵਰ ਲੈ ਕੇ ਆ ਗਿਆ? ਤਾਂ ਫਕੀਰ ਕਹਿੰਦਾ ਹੈ ਕਿ ਇਹ ਮੇਰੀ ਤੁਹਾਡੇ ਅੱਗੇ ਅਰਜ਼ ਆ, ਮੈਂ ਉਹਨਾਂ ਦੇ ਘਰ ਚੋਂ ਪਾਥੀ ਲੈ ਕੇ ਆਇਆ, ਤੁਸੀਂ ਇਹ ਮਿਹਰਬਾਨੀ ਉਹਨਾਂ 'ਤੇ ਜ਼ਰੂਰ ਕਰੋ। ਹੁਣ ਪਰਮਾਤਮਾ ਕਹਿੰਦਾ ਹੈ ਕਿ ਚੱਲ ਕੋਈ ਗੱਲ ਨਹੀਂ, ਜਿੰਨਾ ਮੇਰੇ ਤੋਂ ਹੋ ਸਕਦਾ ਹੈ ਮੈਂ ਤੇਰੀ ਜ਼ਰੂਰ ਗੱਲ ਮੰਨਾਂਗਾ। ਤੇ ਪਰਮਾਤਮਾ ਉਹਨਾਂ ਨੂੰ ਇੱਕ ਪੁੱਤਰ ਦਾ ਵਰ ਦਿੰਦਾ ਹੈ ਤੇ ਉਹ ਕਹਿੰਦਾ ਹੈ ਕਿ ਇਹ ਪੁੱਤਰ ਦੀ ਉਮਰ ਸਿਰਫ 18 ਸਾਲ ਹੋਏਗੀ, ਮੈਂ ਔਲਾਦ ਦਾ ਵਰ ਤਾਂ ਦੇ ਦਿੰਦਾ ਪਰ ਉਸ ਦੀ ਉਮਰ ਬਹੁਤ ਘੱਟ ਹੋਏਗੀ। ਫਕੀਰ ਮੰਨ ਜਾਂਦਾ ਹੈ ਤੇ ਪਰਮਾਤਮਾ ਦਾ ਸ਼ੁਕਰ ਅਦਾ ਕਰਦਾ ਹੈ। ਹੁਣ ਸੇਠ ਤੇ ਸੇਠਾਣੀ ਦੇ ਘਰ ਇੱਕ ਪੁੱਤਰ ਜਨਮ ਲੈਂਦਾ ਹੈ, ਜਿਸ ਦੀ ਖੁਸ਼ੀ ਵਿੱਚ ਬਹੁਤ ਢੋਲ ਧਮੱਕੇ ਵਜਾਏ ਜਾਂਦੇ ਨੇ, ਲੰਗਰ ਲਗਾਏ ਜਾਂਦੇ ਨੇ, ਭੋਜਨ ਛਕਾਏ ਜਾਂਦੇ ਨੇ।
ਹੁਣ ਉਹ ਪੁੱਤਰ ਵੱਡਾ ਹੁੰਦਾ ਹੈ ਤੇ ਉਹ ਬੜੇ ਧਾਰਮਿਕ ਖਿਆਲਾਂ ਦਾ ਹੁੰਦਾ ਹੈ। ਉਹ ਧਾਰਮਿਕ ਖਿਆਲਾਂ ਦੇ ਨਾਲ ਨਾਲ ਬੜਾ ਸੇਵਕ ਵੀ ਹੁੰਦਾ ਹੈ ਤੇ ਉਸ ਦੇ ਮਨ ਵਿੱਚ ਹਮੇਸ਼ਾ ਲੰਗਰ ਲਾਉਣ ਦੀ, ਭੋਜਨ ਛਕਾਉਣ ਦੀ ਇੱਛਾ ਜਾਗਦੀ ਰਹਿੰਦੀ ਹੈ। ਜਦੋਂ ਉਹ 16 ਸਾਲ ਦਾ ਹੁੰਦਾ ਹੈ ਤੇ ਉਹ ਆਪਣੇ ਪਿਤਾ ਸੇਠ ਨੂੰ ਕਹਿੰਦਾ ਹੈ ਕਿ ਪਿਤਾ ਜੀ, ਮੈਂ ਇੱਕ ਬਹੁਤ ਵੱਡਾ ਕਾਂਸ਼ੀ ਜਾ ਕੇ ਲੰਗਰ ਲਾਉਣਾ ਚਾਹੁੰਦਾ। ਤੇ ਉਸਦੇ ਪਿਤਾ ਜੀ ਕਹਿੰਦੇ ਆ ਕਿ ਭਾਈ, ਜਿਵੇਂ ਤੇਰੀ ਮਰਜ਼ੀ, ਸਾਨੂੰ ਕੋਈ ਇਤਰਾਜ਼ ਨਹੀਂ ਤੇਰੇ ਨਾਲ। ਤਾਂ ਉਹ ਇੱਕ ਪੰਡਤ ਨੂੰ ਨਾਲ ਲੈ ਕੇ ਕਾਂਸ਼ੀ ਵੱਲ ਤੁਰ ਪੈਂਦਾ। ਰਸਤੇ ਵਿੱਚ ਕਾਂਸ਼ੀ ਵੱਲ ਜਾਂਦਿਆਂ ਉਸ ਨੂੰ ਇੱਕ ਜਗ੍ਹਾ ਮਿਲਦੀ ਹੈ ਤੇ ਉਹ ਜਗ੍ਹਾ 'ਤੇ ਰੁਕ ਜਾਂਦਾ ਹੈ। ਉਹ ਜਿਹੜੀ ਵੀ ਜਗ੍ਹਾ 'ਤੇ ਰੁਕਦਾ ਰਸਤੇ ਵਿੱਚ, ਉੱਥੇ ਹੀ ਲੰਗਰ ਲਗਾ ਦਿੰਦਾ। ਤੇ ਉਹ ਜਦੋਂ ਲੰਗਰ ਲਗਾਉਂਦਾ ਹੈ ਤਾਂ ਰਸਤੇ ਵਿੱਚ ਇੱਕ ਦਿਨ ਲਈ ਉੱਥੇ ਰੁਕਦੇ ਆ, ਤਾਂ ਉਹ ਬਾਹਮਣ ਪੰਡਤ ਵੀ ਉਸ ਨਾਲ ਲੰਗਰ ਬਣਾਉਣ ਦੀ ਸੇਵਾ ਕਰਦਾ। ਜਿੱਥੇ ਜਿੱਥੇ ਉਹ ਲੰਗਰ ਛਕਾਉਂਦੇ ਆ, ਉੱਥੇ ਉੱਥੇ ਨਾਲ ਨਾਲ ਮੋਹਰਾਂ ਵੀ ਦਾਨ ਕਰਦੇ ਆ, ਮੋਹਰਾਂ ਵੰਡ ਰਹੇ ਆ। ਹੁਣ ਉਹ ਇੱਕ ਰਾਤ ਇੱਕ ਪਿੰਡ ਦੇ ਬਾਹਰ ਰੁਕੇ ਨੇ ਤੇ ਉੱਥੇ ਜਦੋਂ ਉਹਨਾਂ ਨੇ ਲੰਗਰ ਲਗਾਇਆ ਤਾਂ ਉੱਥੇ ਇੱਕ ਪਿੰਡ ਦੇ ਵਿੱਚ ਕਿਸੇ ਸੇਠ ਦੀ ਬੱਚੀ ਦਾ ਵਿਆਹ ਹੁੰਦਾ ਹੈ ਤੇ ਉਹ ਬਰਾਤ ਆ ਜਾਂਦੀ ਆ। ਉਹ ਬਰਾਤ ਜਦੋਂ ਲੰਘਣ ਲੱਗਦੀ ਆ ਤੇ ਉਹ ਸੇਠ ਦਾ ਸਪੁੱਤਰ 16 ਸਾਲ ਦਾ ਬੱਚਾ ਕਹਿੰਦਾ ਕਿ ਜੀ ਲੰਗਰ ਭੋਜਨ ਜ਼ਰੂਰ ਛਕ ਕੇ ਜਾਓ। ਤਾਂ ਉਹ ਬਰਾਤ ਕਹਿੰਦੀ ਆ ਕਿ ਨਹੀਂ ਭਾਈ, ਅਸੀਂ ਤਾਂ ਇਸੇ ਪਿੰਡ ਹੀ ਜਾਣਾ ਨਾਲ ਹੀ। ਪਰ ਉਹ ਬਾਹਮਣ ਪੰਡਤ ਵੀ ਕਹਿੰਦਾ ਹੈ ਕਿ ਬੱਚੇ ਨੇ ਸੇਵਾ ਸੁੱਖੀ ਆ, ਤੁਸੀਂ ਲੰਗਰ ਜ਼ਰੂਰ ਛਕ ਕੇ ਜਾਣਾ। ਤਾਂ ਉਹ ਦੇਖਦੇ ਆ ਕਿ ਉਹ ਸਾਰੀ ਜਿਹੜੀ ਬਰਾਤ ਹੁੰਦੀ ਆ, ਉਹ ਭੋਜਨ ਛਕਣ ਲਈ ਬੈਠ ਜਾਂਦੀ ਆ। ਉਹ ਬਰਾਤ ਨੂੰ ਭੋਜਨ ਛਕਾਇਆ ਜਾਂਦਾ। ਜੋ ਬਾਹਮਣ ਪੰਡਤ ਨਾਲ ਹੁੰਦਾ, ਉਹ ਸੋਚਦਾ ਕਿ ਭਾਈ ਇਹ ਬਰਾਤ ਦੇ ਲਾਵਾਂ ਫੇਰੇ ਕਰਾਉਣੇ ਆ ਤੇ ਇਹ ਜੋ ਬਰਾਤ ਵਾਲਾ ਲੜਕਾ ਹੈ, ਇਹ ਤਾਂ ਬਿਲਕੁਲ ਹੀ ਕੋਝਾ ਹੈ, ਸੋਹਣਾ ਸੁਨੱਖਾ ਨਹੀਂ ਹੈ। ਤਾਂ ਉਹ ਦੇਖਦਾ ਹੈ ਤੇ ਜੇ ਉਹ ਪੰਡਤ ਨੇ ਲਾਵਾਂ ਫੇਰੇ ਕਰਾਉਣੇ ਨੇ, ਉਹ ਆ ਕੇ ਉਸ ਲੜਕੇ ਨੂੰ ਪੁੱਛਦਾ ਹੈ ਕਿ ਪੁੱਤਰ, ਤੇਰੀ ਉਮਰ ਕਿੰਨੀ ਆ, ਤੂੰ ਕਿੱਥੋਂ ਦਾ ਆਇਆ ਵਾਂ, ਕਿਉਂ ਆਇਆ ਵਾਂ? ਉਹ ਬੱਚਾ 16 ਸਾਲ ਦਾ ਸਾਰੀ ਗੱਲ ਦੱਸਦਾ ਕਿ ਮੈਂ ਤਾਂ ਕਾਂਸ਼ੀ ਚੱਲਿਆ ਲੰਗਰ ਲਾਉਣ ਲਈ। ਤੇ ਉਹ ਬੱਚੇ ਦੇ ਨਾਲ ਵਾਲੇ ਪੰਡਤ ਨੂੰ ਕਹਿੰਦਾ ਹੈ ਕਿ ਜੇ ਤੁਸੀਂ ਸਾਨੂੰ ਅੱਜ ਰਾਤ ਨੂੰ 1 ਘੰਟੇ ਲਈ ਇਹ ਬੱਚਾ, ਇਹ ਮੁੰਡਾ ਦੇ ਦੇਵੋ ਤਾਂ ਸਾਡੀ ਕੁੜੀ ਦੇ ਆਨੰਦ ਕਾਰਜ ਸਿਰ ਚੜ੍ਹ ਸਕਦੇ ਨੇ। ਉਹ ਪੰਡਤ ਕਹਿੰਦਾ ਕਿ ਹਾਂਜੀ, ਮੈਂ ਬੱਚੇ ਨਾਲ ਗੱਲ ਕਰਦਾ, ਉਹ ਦੱਸੂਗਾ ਕਿ ਹਾਂ ਉਹ ਆਨੰਦ ਕਾਰਜ ਕਰਵਾਵੇਗਾ ਜਾਂ ਨਹੀਂ ਕਰਵਾਵੇਗਾ। ਤਾਂ ਉਹ ਮੁੰਡੇ ਨੂੰ ਜਾ ਕੇ ਕਹਿੰਦਾ ਹੈ ਕਿ ਉਹ ਜੋ ਲਾਵਾਂ ਫੇਰੇ ਕਰਾਉਣ ਪੰਡਤ ਬਰਾਤ ਦੇ ਨਾਲ ਆਇਆ, ਉਹ ਭਾਈ ਇਹ ਗੱਲ ਕਹਿ ਰਿਹਾ ਕਿ ਤੂੰ ਬਰਾਤ ਨਾਲ ਲਾੜਾ ਬਣ ਕੇ ਚਲਾ ਜਾ। ਤੇ ਉਹ 16 ਸਾਲ ਦਾ ਬੱਚਾ ਕਹਿੰਦਾ ਹੈ ਕਿ ਆਪਾਂ ਤਾਂ ਸੇਵਾ ਹੀ ਕਰਦੇ ਆਏ ਹਾਂ, ਸੇਵਾ ਕਰਨੀ ਚੱਲੇ ਹਾਂ, ਇਸ ਵਿੱਚ ਆਪਣਾ ਕੀ ਜਾਂਦਾ ਜੇ ਆਪਾਂ 1 ਘੰਟਾ ਉੱਥੇ ਸੇਵਾ ਇਹਨਾਂ ਦੇ ਲੇਖੇ ਲਾ ਦਈਏ।
ਉਹ ਰਾਜ਼ੀ ਹੋ ਜਾਂਦਾ ਹੈ ਤੇ ਉਹ ਲਾੜੇ ਵਾਲੇ ਸਾਰੇ ਕੱਪੜੇ ਉਤਾਰ ਕੇ ਆਪ ਪਾ ਲੈਂਦਾ ਤੇ ਬਰਾਤ ਨਾਲ ਅੱਗੇ ਲੱਗ ਕੇ ਲਾੜਾ ਬਣ ਕੇ ਚਲਾ ਜਾਂਦਾ। ਹੁਣ ਲਾਵਾਂ ਫੇਰੇ ਹੋ ਜਾਂਦੇ ਨੇ। ਉਹ ਲਾਵਾਂ ਫੇਰੇ ਹੋਣ ਤੋਂ ਬਾਅਦ ਉਹ ਪੰਡਤ ਜੋ ਲਾਵਾਂ ਫੇਰੇ ਕਰਵਾਉਂਦਾ ਤੇ ਜੋ ਲੜਕੇ ਦੇ ਨਾਲ ਪੰਡਤ ਹੁੰਦਾ ਹੈ, ਉਸ ਨੂੰ ਕੁੜੀ ਦੇ ਪਿਤਾ ਵੱਲੋਂ, ਸੇਠ ਵੱਲੋਂ ਇੱਕ ਚਾਂਦੀ ਦੀ ਗੜਵੀ ਦੇ ਦਿੱਤੀ ਜਾਂਦੀ ਹੈ ਆਪਣਾ ਨਾਮ ਲਿਖਾ ਕੇ। ਉਹ ਚਾਂਦੀ ਦੀ ਗੜਵੀ ਲੈ ਕੇ ਉਹ ਲੜਕਾ ਤੇ ਉਹ ਪੰਡਤ ਉੱਥੋਂ ਵਾਪਸ ਆ ਜਾਂਦੇ ਆ ਤੇ ਕਾਂਸ਼ੀ ਵੱਲ ਹੀ ਤੁਰ ਪੈਂਦੇ ਆ। ਹੁਣ ਉਹ ਕਾਂਸ਼ੀ ਵੱਲ ਚਲੇ ਜਾਂਦੇ ਆ ਤੇ ਉਹ ਦੇਖਦੇ ਆ ਕਿ ਦੂਜੇ ਪਾਸੇ ਉਹ ਲੜਕੀ ਦਾ ਜਿਸ ਲੜਕੇ ਦੇ ਨਾਲ ਲਾਵਾਂ ਫੇਰੇ ਹੋਏ ਨੇ, ਉਹ ਤਾਂ ਕਾਂਸ਼ੀ ਵੱਲ ਚਲਾ ਗਿਆ ਤੇ ਜਿਸ ਨੂੰ ਉਸ ਨਾਲ ਬਿਠਾਇਆ ਗਿਆ ਉਹ ਬਿਲਕੁਲ ਕੋਝਾ ਤੇ ਬੇਸੁਨੱਖਾ ਸੀ, ਉਹ ਬਿਲਕੁਲ ਸੋਹਣਾ ਨਹੀਂ ਸੀ। ਜਦੋਂ ਡੋਲੇ ਵਾਲੀ ਔਰਤ ਉਹ ਲੜਕੇ ਵੱਲ ਵੇਖਦੀ ਹੈ ਤਾਂ ਉਹ ਵਿਆਹ ਵਾਲੀ ਲੜਕੀ ਨੂੰ ਕਹਿੰਦੀ ਹੈ ਕਿ ਭਾਈ, ਖਾਣ ਲਈ ਹੋਰ ਤੇ ਵਿਖਾਉਣ ਲਈ ਕੁਛ ਹੋਰ ਨਿਕਲਿਆ, ਇਹ ਤਾਂ ਉਹ ਲੜਕਾ ਹੀ ਨਹੀਂ ਜਿਸ ਨਾਲ ਤੇਰੇ ਰਾਤ ਲਾਵਾਂ ਫੇਰੇ ਹੋਏ ਆ, ਇਹ ਤਾਂ ਆਪਣੇ ਨਾਲ ਧੋਖਾ ਹੋ ਗਿਆ। ਤੇ ਉਹ ਕੁੜੀ ਵੀ ਕਹਿੰਦੀ ਆ ਕਿ ਨਹੀਂ, ਮੈਂ ਇਸ ਲੜਕੇ ਨਾਲ ਨਹੀਂ ਜਾਣਾ ਚਾਹੁੰਦੀ। ਤਾਂ ਉਹ ਡੋਲੇ ਵਾਲੀ ਔਰਤ ਲੜਕੀ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਇੱਕ ਤਰਕੀਬ ਦੱਸਦੀ ਹਾਂ, ਤੂੰ ਡੋਲੇ ਵਿੱਚ ਬੈਠ ਕੇ ਲੱਤਾਂ ਮਾਰਨੀਆਂ ਸਟਾਰਟ ਕਰ ਦੀਂ ਤੇ ਮੈਂ ਉਸ ਨੂੰ ਕਹੂੰਗੀ ਕਿ ਭਾਈ, ਇਹ ਕੁੜੀ ਦੀ ਤਾਂ ਕੋਈ ਨਾੜ ਚੜ੍ਹਦੀ ਆ, ਇਹਨੂੰ ਤਾਂ ਕੋਈ ਅਚਾ ਹੁੰਦੀ ਆ ਤੇ ਜਿਹੜੀ ਉਸ ਦੀ ਅਚਾ ਉਸ ਦੀ ਮਾਂ ਹੀ ਹਟਾ ਸਕਦੀ ਆ। ਜਦੋਂ ਕੁੜੀ ਡੋਲੇ ਵਿੱਚ ਬੈਠਦੀ ਆ ਤੇ ਉਹ ਲੱਤਾਂ ਮਾਰਨੀਆਂ ਸਟਾਰਟ ਕਰ ਦਿੰਦੀ ਆ ਤੇ ਉਹ ਡੋਲੇ ਵਾਲੀ ਔਰਤ ਬਰਾਤ ਨੂੰ ਕਹਿੰਦੀ ਆ ਕਿ ਭਾਈ, ਕੁੜੀ ਨੂੰ ਤਾਂ ਕੋਈ ਅਚਾ ਹੈ ਜਿਹੜੀ ਕਿ ਜਿਸ ਦਾ ਕਿ ਇਲਾਜ ਇਸ ਦੀ ਮਾਂ ਹੀ ਕਰਦੀ ਆ। ਤਾਂ ਉਹ ਸਾਰੀ ਬਰਾਤ ਕਹਿੰਦੀ ਆ ਕਿ ਹੁਣ ਤਾਂ ਆਪਾਂ ਨੇੜੇ ਹੀ ਆ ਇਸ ਦੀ ਮਾਂ ਦੇ ਘਰ ਦੇ, ਤੇ ਕਿਉਂ ਨਾ ਆਪਾਂ ਹੁਣੇ ਇਲਾਜ ਕਰਾ ਲਈਏ, ਤੇ ਉਹ ਕੁੜੀ ਨੂੰ ਡੋਲੇ ਵਿੱਚੋਂ ਉਤਾਰ ਦਿੰਦੇ ਆ। ਪਰ ਕੁੜੀ ਫਿਰ ਵਹੀਰ ਜਾਂਦੀ ਆ, ਉਹ ਕਹਿੰਦੀ ਆ ਕਿ ਮੈਂ ਤਾਂ ਤਲਾਕ ਹੀ ਲਵਾਂਗੀ, ਮੈਂ ਭਾਈ ਇਸ ਕੋਝੇ ਮੁੰਡੇ ਨਾਲ ਨਹੀਂ ਜਾਣਾ। ਹੁਣ ਦੋਨਾਂ ਧਿਰਾਂ ਵਿੱਚੋਂ ਅਣਬਣ ਹੋ ਜਾਂਦੀ ਹੈ ਤੇ ਬਰਾਤ ਵਾਪਸ ਚਲੀ ਜਾਂਦੀ ਆ ਤੇ ਕੇਸ ਸ਼ੁਰੂ ਹੋ ਜਾਂਦਾ। ਇੱਕ ਪਾਸੇ ਕੇਸ ਚੱਲ ਪੈਂਦਾ, ਦੂਜੇ ਪਾਸੇ ਉਹ 16 ਸਾਲ ਦਾ ਸੇਠ ਦਾ ਬੱਚਾ ਤੇ ਉਹ ਪੰਡਤ ਬ੍ਰਾਹਮਣ ਕਾਂਸ਼ੀ ਪਹੁੰਚ ਜਾਂਦੇ ਆ। ਜਦੋਂ ਉਹ ਕਾਂਸ਼ੀ ਪਹੁੰਚਦੇ ਆ ਤਾਂ ਉੱਥੇ ਉਹ ਲੰਗਰ ਲਗਾਉਂਦੇ ਆ ਤੇ ਉੱਥੇ ਰੋਜ਼ਾਨਾ 101 ਪੰਡਤ ਭੋਜਨ ਛਕਣ ਲਈ ਆਉਂਦੇ ਆ। ਉਹ ਪੰਡਤ ਭੋਜਨ ਛਕਦੇ ਆ, ਉਹ ਬੱਚੇ ਤੋਂ ਤੇ ਬੜਾ ਖੁਸ਼ ਹੁੰਦੇ ਆ ਤੇ ਪੰਡਤਾਂ ਨੂੰ ਭੋਜਨ ਦੇ ਨਾਲ ਨਾਲ ਰੋਜ਼ 101 ਮੋਹਰ ਵੀ ਦਿੱਤੀ ਜਾਂਦੀ ਹੈ। 101 ਪੰਡਤ ਭੋਜਨ ਛਕਦਾ ਹੈ।
ਇੱਕ ਦਿਨ ਉਹ ਦੇਖਦੇ ਆ ਕਿ ਉਹ ਲੜਕਾ ਭੋਜਨ ਛਕਾਉਣ ਨਹੀਂ ਆਉਂਦਾ ਤੇ ਉਹ ਦੇਖਦੇ ਆ ਕਿ ਉਹ ਲੜਕਾ ਕਿੱਥੇ ਆ, ਅੱਜ ਗਾਇਬ ਕਿਉਂ ਆ? ਤੇ ਉਹ ਪੰਡਤ ਨੂੰ ਪੁੱਛਦੇ ਆ ਕਿ ਉਹ ਜੋ ਲੜਕਾ ਸਾਨੂੰ ਭੋਜਨ ਛਕਾਉਂਦਾ ਹੈ, ਉਹ ਅੱਜ ਕਿੱਥੇ ਆ? ਤੇ ਉਹ ਪੰਡਤ ਕਹਿੰਦਾ ਹੈ ਕਿ ਉਹ ਲੜਕੇ ਦੀ ਤਬੀਅਤ ਸਹੀ ਨਹੀਂ ਹੈ, ਉਹ ਤਾਂ ਰੈਸਟ ਕਰ ਰਿਹਾ, ਤੁਸੀਂ ਆਪਣਾ ਭੋਜਨ ਛਕ ਲਵੋ। ਲੇਕਿਨ ਉਹ ਪੰਡਤ ਭੋਜਨ ਛਕਣ ਤੋਂ ਮਨ੍ਹਾ ਕਰ ਦਿੰਦੇ ਆ ਤੇ ਉਹ ਕਹਿੰਦੇ ਆ ਕਿ ਨਹੀਂ, ਅਸੀਂ ਤਾਂ ਉਸੇ ਬੱਚੇ ਦੇ ਹੱਥ ਦਾ ਭੋਜਨ ਹੀ ਛਕਾਂਗੇ। ਤੇ ਉਹ ਪੰਡਤ ਬ੍ਰਾਹਮਣ ਅੰਦਰ ਜਾ ਕੇ ਦੇਖਦਾ ਹੈ ਕਿ ਉਹ ਲੜਕਾ ਉਸਦੀ ਜੋ 18 ਸਾਲ ਦਾ ਹੋ ਚੁੱਕਾ ਹੈ, ਉਸਦੀ ਤਾਂ ਡੈਥ ਹੋ ਚੁੱਕੀ, ਉਹ ਤਾਂ ਝੁੱਗੀ ਵਿੱਚ ਉਹ ਆਪਣੇ ਪ੍ਰਾਣ ਤਿਆਗ ਚੁੱਕਾ। ਉਹ ਬਾਹਰ ਆ ਕੇ ਕਹਿੰਦਾ ਹੈ ਕਿ ਪੰਡਤ ਜੀ, ਉਹ ਲੜਕਾ ਤਾਂ ਆਪਣੇ ਸਵਾਸ ਤਿਆਗ ਚੁੱਕਾ, ਉਸਦੀ ਉਮਰ ਤਾਂ 18 ਸਾਲ ਹੀ ਸੀ, ਤੁਸੀਂ ਭੋਜਨ ਛਕ ਲਵੋ, ਮੈਂ ਛਕਾ ਦਿੰਦਾ ਹਾਂ। ਤੇ ਉਹ ਪੰਡਤ, 101 ਪੰਡਤ ਕਹਿੰਦਾ ਹੈ ਕਿ ਨਹੀਂ ਭਾਈ, ਅਸੀਂ ਉਹ ਇੰਨਾ ਪੱਕਾ ਸੇਵਾਦਾਰ, ਉਸਦੇ ਹੱਥੋਂ ਹੀ ਪ੍ਰਸ਼ਾਦਾ ਛਕਾਂਗੇ, ਉਹ ਕਿਵੇਂ ਮਰ ਸਕਦਾ? ਤੇ ਉਹ ਪੰਡਤ ਜਾ ਕੇ ਦੇਖਦੇ ਆ ਤੇ ਉਹ ਪੰਡਤ ਆਪਣੇ ਮੌਨ ਵਰਤ 'ਤੇ ਬੈਠ ਜਾਂਦੇ ਆ ਤੇ ਪਰਮਾਤਮਾ ਦੇ ਵੱਲ ਇੱਕ ਮੁੱਠੀ ਕਰਕੇ ਇੱਕ ਮੰਨਤ ਮੰਗਦੇ ਆ ਕਿ ਹੇ ਪਰਮਾਤਮਾ, ਅਸੀਂ ਓਨਾ ਚਿਰ ਭੋਜਨ ਨਹੀਂ ਛਕਾਂਗੇ ਜਿੰਨਾ ਚਿਰ ਸਾਨੂੰ ਭੋਜਨ ਇਹ ਬੱਚਾ ਨਹੀਂ ਛਕਾਏਗਾ। ਤਾਂ ਪਰਮਾਤਮਾ ਉਹਨਾਂ ਨੂੰ ਕਹਿੰਦਾ ਹੈ ਕਿ ਤੁਹਾਨੂੰ ਕੀ ਚਾਹੀਦਾ? ਤਾਂ ਉਹ ਕਹਿੰਦੇ ਆ ਕਿ ਸਾਡੀ ਇੱਕ ਇੱਕ ਸਾਲ ਉਮਰ ਇਹ ਬੱਚੇ ਨੂੰ ਦੇ ਦਿੱਤੀ ਜਾਵੇ। ਤਾਂ ਉਹ ਉਹਨਾਂ ਦੀ ਜਿਹੜੀ ਪਰਮਾਤਮਾ ਗੱਲ ਮੰਨ ਲੈਂਦਾ ਤੇ ਉਹ 101 ਪੰਡਤ ਦੀ ਜਿਹੜੀ ਉਮਰ ਹੈ, ਉਹ ਬੱਚੇ ਨੂੰ ਰੱਬ ਦੇ ਦਿੰਦਾ ਤੇ ਉਸਦੀ 101 ਉਮਰ ਵੱਧ ਜਾਂਦੀ ਹੈ ਤੇ ਉਹ ਜਿਉਂਦਾ ਹੋ ਜਾਂਦਾ। ਉੱਥੋਂ ਪੰਡਤਾਂ ਨੂੰ ਭੋਜਨ ਛਕਾ ਕੇ ਉਹ ਪੰਡਤ ਬ੍ਰਾਹਮਣ ਦੇ ਨਾਲ ਵਾਪਸ ਕਾਂਸ਼ੀ ਤੋਂ ਆਪਣੇ ਘਰ ਵੱਲ ਨੂੰ ਚੱਲ ਪੈਂਦਾ। ਉਹ ਰਸਤੇ ਵਿੱਚ ਆਉਂਦੇ ਆ ਤਾਂ ਉਸੇ ਪਿੰਡ ਜਿੱਥੇ ਉਸਦੇ ਲਾਵਾਂ ਫੇਰੇ ਹੋਏ ਸੀ, ਉਸੇ ਪਿੰਡ ਉਹ ਰਾਤ ਰੁਕਦੇ ਆ। ਤਾਂ ਉੱਥੇ ਬਾਹਮਣ ਪੰਡਤ ਕਹਿੰਦਾ ਹੈ ਕਿ ਬੇਟਾ, ਤੂੰ ਜਾ ਪਿੰਡ 'ਚੋਂ ਰਾਸ਼ਨ ਲੈ ਕੇ ਆ ਤੇ ਮੈਂ ਇਸ਼ਨਾਨ ਕਰ ਲਵਾਂ। ਉਹ ਉਸੇ ਗੜਵੀ ਨਾਲ ਜਿਹੜੀ ਕਿ ਉਹ ਸੇਠ ਨੇ ਆਪਣੀ ਬੇਟੀ ਦੇ ਲਾਵਾਂ ਫੇਰਿਆਂ ਵੇਲੇ ਆਪਣਾ ਨਾਮ ਲਿਖਾ ਕੇ ਚਾਂਦੀ ਦੀ ਦਾਨ ਕੀਤੀ ਸੀ, ਉਸ ਨਾਲ ਹੀ ਖੂਹ ਵਿੱਚੋਂ ਇਸ਼ਨਾਨ ਕਰ ਰਿਹਾ ਹੁੰਦਾ। ਤੇ ਉੱਥੇ ਹੀ ਖੂਹ ਵਿੱਚੋਂ ਲੜਕੀਆਂ ਪਾਣੀ ਲੈਣ ਆਉਂਦੀਆਂ ਪਿੰਡ ਦੀਆਂ। ਉਹ ਜਿਹੜੀ ਲੜਕੀ ਜਿਸ ਦਾ ਕਿ ਤਲਾਕ ਹੋ ਚੁੱਕਾ ਹੁੰਦਾ, ਵਿਆਹ ਦਾ ਰੌਲਾ ਪਿਆ ਹੁੰਦਾ, ਉਹ ਆਪਣੀ ਗੜਵੀ ਸਿਆਣ ਲੈਂਦੀ ਆ ਤੇ ਉਹ ਘਰ ਜਾ ਕੇ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਪਿਤਾ ਜੀ, ਮੈਂ ਅੱਜ ਉਹੀ ਪੰਡਤ ਵੇਖਿਆ ਜਿਸ ਨੇ ਮੇਰੇ ਲਾਵਾਂ ਫੇਰੇ ਕਰਵਾਏ ਸੀ, ਜਿਹੜੀ ਗੜਵੀ ਆਪਾਂ ਉਹਨਾਂ ਨੂੰ ਦਿੱਤੀ ਸੀ। ਤਾਂ ਉਹ ਪੰਡਤ ਵੀ ਦੇਖਣ ਲਈ ਉਸੇ ਪੰਡਤ ਕੋਲ ਵਾਪਸ ਆਉਂਦਾ ਹੈ ਤੇ ਉਸ ਨੂੰ ਸਾਰੀ ਘਟਨਾ ਬਾਰੇ ਪੁੱਛਦਾ ਹੈ। ਤੇ ਉਹ ਪੰਡਤ ਕਹਿੰਦਾ ਹੈ ਕਿ ਭਾਈ, ਅਸੀਂ ਤਾਂ ਦਾਨ ਪੁੰਨ ਕਰ ਰਹੇ ਹਾਂ, ਅਸੀਂ ਕੋਈ ਝੂਠ ਤਾਂ ਬੋਲਣਾ ਨਹੀਂ। ਤੇ ਉਹ ਸਾਰੀ ਕਹਾਣੀ ਦੱਸ ਦਿੰਦਾ ਹੈ ਕਿ ਇਹ ਕਹਾਣੀ ਤਾਂ ਇਸ ਤਰ੍ਹਾਂ ਹੋਈ ਸੀ, ਮੁੰਡਾ ਵਟਾ ਦਿੱਤਾ ਗਿਆ ਸੀ। ਓਨੇ ਨੂੰ ਉਹ ਲੜਕਾ ਆ ਜਾਂਦਾ ਉਹ ਸੇਠ ਕਹਿੰਦਾ ਹੈ ਕਿ ਭਾਈ, ਇਹ ਗੁਨਾਹ ਨਹੀਂ ਹੋ ਸਕਦਾ, ਮੇਰੀ ਲੜਕੀ ਦਾ ਵਿਆਹ ਲਾਵਾਂ ਫੇਰੇ ਇਸੇ ਲੜਕੇ ਨਾਲ ਹੋਇਆ, ਮੈਂ ਤਾਂ ਇਸੇ ਨਾਲ ਹੀ ਇਹਦੀ ਸ਼ਾਦੀ ਕਰੂੰਗਾ। ਉਹ ਲੜਕੇ ਨੂੰ ਵੀ ਪੁੱਛ ਲਿਆ ਜਾਂਦਾ, ਉਹ ਕਹਿੰਦਾ ਕਿ ਮੈਨੂੰ ਕੋਈ ਇਤਰਾਜ਼ ਨਹੀਂ। ਤੇ ਉਹ ਸੇਠ ਕਹਿੰਦਾ ਹੈ ਪੰਡਤ ਨੂੰ ਕਿ ਮੈਂ ਤੁਹਾਨੂੰ ਇੱਕ ਘੋੜੀ ਦਿੰਦਾ, ਤੁਸੀਂ ਅੱਗੇ ਅੱਗੇ ਜਾ ਕੇ ਇਸਦੇ ਮਾਤਾ ਪਿਤਾ ਨੂੰ ਇਤਲਾਹ ਕਰ ਦਿਓ ਕਿ ਤੁਹਾਡਾ ਬੱਚਾ ਤੁਹਾਡੀ ਨੂੰਹ ਲੈ ਕੇ ਆ ਰਿਹਾ। ਤਾਂ ਉਹ ਜਾਂਦਾ ਅਤੇ ਜਾ ਕੇ ਉਹ ਸੇਠਣੀ ਨੂੰ ਕਹਿੰਦਾ, ਜਿਸ ਦਾ ਉਹ ਲੜਕਾ ਹੁੰਦਾ, ਕਿ ਭਾਈ, ਆਪਣਾ ਲੜਕਾ ਤਾਂ ਨੂੰਹ ਰਾਣੀ ਲੈ ਕੇ ਆ ਰਿਹਾ। ਤਾਂ ਉਹ ਸੇਠਣੀ ਧਾਹਾਂ ਮਾਰਨ ਲੱਗਦੀ ਹੈ ਅਤੇ ਕਹਿੰਦੀ ਆ ਕਿ ਮੇਰਾ ਤਾਂ ਇਕੱਲਾ ਇਕੱਲਾ ਪੁੱਤ ਸੀ, ਮੈਂ ਤਾਂ ਦਾਜ ਦਹੇਜ ਲੈ ਕੇ ਚਾਵਾਂ ਨਾਲ, ਵਾਜਿਆਂ ਗਾਜਿਆਂ ਨਾਲ ਵਿਆਹ ਕੇ ਲਿਆਉਣਾ ਸੀ, ਪਰ ਪੰਡਤ ਜੀ, ਤੁਸੀਂ ਇਹ ਕੀ ਕਰ ਦਿੱਤਾ? ਤਾਂ ਪੰਡਤ ਸਾਰੀ ਵਿੱਥਿਆ ਸੁਣਾਉਂਦਾ ਹੈ ਕਿ ਭਾਈ, ਇਹ ਤਾਂ ਮਰ ਚੁੱਕਾ ਸੀ, ਇਸ ਦੀ ਤਾਂ ਉਮਰ 18 ਸਾਲ ਹੀ ਸੀ। ਤੂੰ ਪਰਮਾਤਮਾ ਦਾ ਸ਼ੁਕਰ ਕਰ ਕਿ ਉਹ ਪੰਡਤ ਬ੍ਰਾਹਮਣ ਮਿਲੇ, ਆਹ ਕਾਰਨ ਬਣਿਆ ਤਾਂ ਇਸ ਦੀ 101 ਸਾਲ ਉਮਰ ਵੱਧ ਗਈ, ਤੂੰ ਮੋਹ ਮਾਇਆ ਦੇ ਲਾਲਚ ਵਿੱਚ ਨਾ ਆ। ਤਾਂ ਉਹ ਸਾਰੀ ਵਿੱਥਿਆ ਸਮਝਾਉਂਦਾ ਹੈ ਅਤੇ ਉਹ ਸੇਠਾਣੀ ਜਿਹੜੀ ਆ, ਉਸ ਨੂੰ ਗਿਆਨ ਹੁੰਦਾ ਹੈ ਕਿ ਇਹ ਪਰਮਾਤਮਾ ਦੀ ਦਾਤ ਹੈ ਅਤੇ ਉਹ ਕਦੇ ਵੀ ਲਿਜਾ ਸਕਦਾ ਹੈ ਅਤੇ ਮੈਂ ਦਾਜ ਦਹੇਜ ਦਾ ਲਾਲਚ ਗਲਤ ਕਰ ਰਹੀ ਹਾਂ। ਤਾਂ ਓਨੇ ਨੂੰ ਉਹ ਬੱਚਾ, ਉਹ ਲੜਕਾ ਆਪਣੇ ਨਾਲ ਲਾਵਾਂ ਫੇਰਿਆਂ ਨਾਲ ਵਿਆਹੀ ਲੜਕੀ ਨੂੰ ਲੈ ਕੇ ਘਰੇ ਆਉਂਦਾ ਹੈ ਅਤੇ ਉਸ ਦਾ ਸਵਾਗਤ ਬਾਜਿਆਂ ਗਾਜਿਆਂ ਨਾਲ ਹੀ ਕੀਤਾ ਜਾਂਦਾ ਹੈ। ਇਹ ਸੀ ਅੱਜ ਦੀ ਕਹਾਣੀ। ਕੱਲ੍ਹ ਨਵੀਂ ਕਹਾਣੀ ਨਾਲ ਮਿਲਾਂਗੇ। ਉਮੀਦ ਆ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਅੱਜ ਲਈ ਇੰਨਾ ਹੀ। ਧੰਨਵਾਦ ਜੀ।